ਸੋ ਭਾਜੀ, ਤੁਸੀਂ ਮੂਵੀ ਦੇਖ ਕੇ ਆਏ ਹੋ akaal, ਤੁਹਾਨੂੰ ਕਿਵੇਂ ਲੱਗੀ?
ਹਾਂਜੀ, ਬਹੁਤ ਵਧੀਆ ਬਣਾਈ ਅਸੀਂ ਤੇ ਜੀ, ਵਧੀਆ ਹੀ ਆ ਜੀ।
ਸੋ ਕੀ ਮਤਲਬ ਇਸ ਫਿਲਮ ਦਾ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ ਨਾ, ਉਹ ਤੁਸੀਂ ਕਾਰਨ ਕੀ ਮੰਨਦੇ ਹੋ ਕਿ ਵਿਰੋਧ ਕਿਉਂ ਹੋ ਰਿਹਾ?
ਵਿਰੋਧ ਮੈਨੂੰ ਲੱਗਦਾ ਕਿ ਆਪਾਂ ਜਿੱਦਾਂ 2-3 ਮਹੀਨੇ ਤੋਂ ਹੀ ਸੁਣਦੇ ਆ ਰਹੇ ਹਾਂ, ਕੋਈ ਕਹਿ ਰਿਹਾ ਕਿ ਚੜ੍ਹਤ ਸਿੰਘ ਦਾ ਕਰੈਕਟਰ ਕੀਤਾ, ਕੋਈ ਕਹਿ ਰਿਹਾ ਜੀ ਜੱਸਾ ਸਿੰਘ ਆਹਲੂਵਾਲੀਆ ਦਾ ਕਰੈਕਟਰ ਕੀਤਾ, ਕੋਈ ਕਹਿੰਦਾ ਜੀ ਪੁਰਾਣੇ ਸ਼ਹੀਦ ਦਾ ਕਰੈਕਟਰ ਕੀਤਾ ਕਿਸੇ ਦਾ। ਉਹ ਮੈਂ ਦੱਸਣਾ ਚਾਹੁੰਦਾ, ਇਹ ਸਿਰਫ ਜਿਹੜੀ ਗੱਲਾਂ ਕਰ ਰਹੇ ਨੇ ਉਹਨਾਂ ਦੇ ਮਨ ਦੇ ਵਲਵਲੇ ਨੇ। ਇਹ ਇੱਕ ਫਿਕਸ਼ਨਲ ਫਿਲਮ ਆ, ਸਿਰਫ ਇੱਕ ਪਿੰਡ ਦੀ ਕਹਾਣੀ ਕਿ ਪਿੰਡ ਦੇ ਵਿੱਚ ਜੇ ਬਾਹਰੋਂ ਕਿਸੇ ਨੇ ਹਮਲਾ ਕੀਤਾ ਤੇ ਉਹਨਾਂ ਪਿੰਡ ਵਾਲਿਆਂ ਨੇ ਆਪਣੇ ਪਿੰਡ ਦੀ ਰਾਖੀ ਕਿੱਦਾਂ ਕੀਤੀ। ਬਸ ਉਹ ਉਹਦੇ 'ਚ ਉਹਨਾਂ ਨੇ ਜਿਹੜੀ ਆ ਉਹਦੇ 'ਚ ਕਿਰਦਾਰ ਜਿਹੜੇ ਲਏ ਨੇ, ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀ ਨੇ। ਹਾਂ, ਉਹ ਗੱਲ ਠੀਕ ਹੈ ਕਿ ਸਾਡਾ ਹੀਰੋ ਜਿਹੜਾ ਉਹਦੀ ਦਾੜ੍ਹੀ ਲੱਗੀ, ਜਿਹਦੇ ਕਰਕੇ ਵਿਵਾਦ ਹੋ ਰਿਹਾ, ਪਰ ਉਸ ਇੱਕ ਬੰਦੇ ਦਾੜ੍ਹੀ ਲੱਗੀ ਆ, ਜਿਹੜੇ ਨਾਲ 40 ਦਾੜ੍ਹੀਆਂ ਵਾਲੇ ਖੜ੍ਹੇ ਆ, ਉਹਨਾਂ ਵੱਲ ਵੀ ਤੇ ਵੇਖੋ ਨਾ। ਅੱਜ 40 ਦਾੜ੍ਹੀਆਂ ਵਾਲੇ ਵੀ ਨਾਲ ਖੜ੍ਹੇ, ਉਹਨਾਂ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ, ਹਨਾ। ਸੋ ਮੈਂ ਇਹ ਕਹਿਣਾ ਚਾਹੁੰਦਾ, ਸਾਡੇ ਭਰਾ ਹੀ ਨੇ ਜਿਹੜੇ, ਜਿਨ੍ਹਾਂ ਨੂੰ ਕੋਈ ਓਬਜੈਕਸ਼ਨ ਹੈ, ਸੋ ਆਪਾਂ ਬਹਿ ਕੇ ਗੱਲ ਕਰਦੇ ਹਾਂ। ਤੁਸੀਂ ਹਾਊਸ ਆਓ, ਹੰਬਲ ਮੋਸ਼ਨ ਪਿਕਚਰ ਆਓ, ਬਹਿ ਕੇ ਉੱਥੇ ਸਾਰੇ ਟੈਕਨੀਕਲ ਟੀਮ ਦੇ ਬੰਦੇ ਬੈਠੇ, ਫਿਲਮ ਵੇਖੋ। ਸਭ ਤੋਂ ਪਹਿਲਾਂ ਤੇ ਸਾਨੂੰ ਦੱਸੋ, ਅਸੀਂ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ। ਫਿਲਮ ਵੇਖੋ ਤੁਸੀਂ, ਇਹ ਕੰਪਲੀਟ ਫਿਲਮ ਹੈ, ਉਹਦੇ ਵਿੱਚ ਸਿਰਫ ਸਿੱਖੀ ਦਾ ਰੰਗ ਭਰਿਆ ਸੀ ਬਸ। ਇਹ ਕਿਰਦਾਰ ਕਾਲਪਨਿਕ ਨੇ ਸਾਰੇ ਜਿੰਨੇ ਵੀ ਨੇ। ਔਰ ਮੈਂ ਹੁਣ ਫਿਲਮ ਵੇਖ ਕੇ ਨਿਕਲਿਆ ਆ, ਮੈਨੂੰ ਇਹ ਫਿਲਮ gippy grewal ਤੋਂ ਜ਼ਿਆਦਾ ਛਿੰਦਾ ਗਰੇਵਾਲ ਦੀ ਲੱਗੀ ਹੈ, ਇੱਕ ਬੱਚੇ ਦੀ। ਸੋ ਜਿਹਦੇ ਵਾਸਤੇ ਅਸੀਂ ਐਫਰਟ ਕਰ ਰਹੇ ਹਾਂ ਵੀ ਯਾਰ ਵੀ ਸਾਡੀ ਜਨਰੇਸ਼ਨ ਜੁੜੇ ਜੁੜੇ, ਹਨਾ। ਸੋ ਬੀਬੀਆਂ ਦਾ ਇੱਕ ਬੜਾ ਡਿਫਰੈਂਟ ਕਿਰਦਾਰ ਦਿਖਾਇਆ ਗਿਆ ਵਾ ਕਿ ਜਦੋਂ ਸਿੰਘ ਚਲੇ ਜਾਂਦੇ ਸੀ ਤੇ ਪਿੱਛੋਂ ਰਾਖੀ ਬੀਬੀਆਂ ਵੀ ਕਰਦੀਆਂ ਸੀਗੀਆਂ, ਸ਼ਸਤਰ ਵਿੱਦਿਆ, ਬਹੁਤ ਸਾਰੀਆਂ ਚੀਜ਼ਾਂ ਨੇ। ਸੋ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇੱਕ ਵਾਰੀ ਇਹ ਫਿਲਮ ਜਿਹੜੀ ਆ ਜ਼ਰੂਰ ਵੇਖਣੀ ਚਾਹੀਦੀ।
ਸੋ ਏਕਮ ਬਾਰੇ ਕੀ ਕਹੋਗੇ ਕਿ ਡੈਬਿਊ ਫਿਲਮ ਹੈ ਨਾ, ਬਹੁਤ ਹੀ ਅੱਛਾ ਕਿਰਦਾਰ ਉਸਨੇ ਨਿਭਾਇਆ ਹੈ। ਔਰ ਜੇਕਰ ਆਪਾਂ ਅੱਜ ਕੱਲ੍ਹ ਦੀ ਜਨਰੇਸ਼ਨ ਦੀ ਗੱਲ ਕਰੀਏ, ਮੋਬਾਈਲਾਂ ਤੋਂ ਵੇਹਲ ਹੀ ਨਹੀਂ ਹੈਗੀ ਉਹਨਾਂ ਨੂੰ, ਹੈ ਨਾ। ਉਹਨਾਂ ਨੇ ਬਹੁਤ ਖੂਬਸੂਰਤ ਤਰੀਕੇ ਨਾਲ ਫਿਲਮ ਨੂੰ ਮਤਲਬ ਪੂਰਾ ਉਹ ਬੰਨ੍ਹ ਕੇ ਰੱਖਿਆ ਵਾ ਸੀਗਾ।
ਜੀ, ਮੈਂ ਨਾ ਸੈੱਟ ਤੇ ਜਦੋਂ ਗਿਆ, ਥੋੜ੍ਹੇ ਦਿਨ ਹੀ ਰਿਹਾ ਮੈਂ, 10 ਕੁ ਦਿਨ ਹੀ, ਤਾਂ ਮੈਨੂੰ ਉੱਥੇ ਜਾ ਕੇ ਪਤਾ ਲੱਗਾ ਕਿ 1.5 ਸਾਲ ਗਿੱਪੀ ਭਾਜੀ ਨੇ ਆਪਣੇ ਬੱਚਿਆਂ ਨੂੰ ਗੱਤਕੇ ਦੀ ਟ੍ਰੇਨਿੰਗ ਦਵਾਈ ਹੈ ਕੈਨੇਡਾ ਦੇ ਵਿੱਚ ਰਹਿੰਦੇ ਹੋਏ। ਸਪੈਸ਼ਲ ਇੱਕ ਇੰਸਟ੍ਰਕਟਰ ਰੱਖ ਕੇ, ਗੱਤਕਾ ਉਸਤਾਦ ਰੱਖ ਕੇ, ਇੱਕ ਹਾਲ ਵੀ ਬੁੱਕ ਕਰਾਉਂਦੇ ਸੀ ਰੋਜ਼ ਉੱਥੇ ਆਪਣੇ ਬੱਚਿਆਂ ਨੂੰ, ਔਰ ਸਾਰਾ ਐਕਸ਼ਨ ਗਿੱਪੀ ਬਾਈ ਦੇ ਬੱਚਿਆਂ ਨੇ ਆਪ ਕੀਤਾ ਇਹਦੇ ਵਿੱਚ। ਤੇ ਬੜੀ ਵੱਡੀ ਗੱਲ ਹੈ। ਔਰ ਦੂਜੀ ਗੱਲ ਇਹ ਹੈ ਕਿ ਜੇ ਬੱਚਿਆਂ ਵੱਲ ਵੇਖਿਆ ਜਾਵੇ ਤੇ ਤਿੰਨੇ ਬੱਚਿਆਂ ਦੇ ਕੇਸ ਨੇ ਭਾਜੀ ਦੇ, ਹਨਾ? ਹਾਂ, ਉਹ ਠੀਕ ਹੈ, ਉਹ ਵੀ ਹਾਂ, ਆਪਾਂ ਨੂੰ ਦੇਖਣਾ ਪੈਣਾ।
ਨਹੀਂ ਨੋਟ
ਅੱਜ ਠੀਕ ਹੈ, ਇੱਕ ਫਿਲਮ ਬਣੀ ਹੈ, ਕੁਝ ਲੋਕਾਂ ਦੇ ਮਤਭੇਦ ਹੋ ਸਕਦੇ ਨੇ, ਬਟ ਆਪਾਂ ਬਹਿ ਕੇ ਗੱਲ ਕਰਦੇ ਹਾਂ, ਇਨ ਫਿਊਚਰ ਉਹਨਾਂ ਚੀਜ਼ਾਂ ਨੂੰ ਆਪਾਂ ਚੇਂਜ ਕਰਦੇ ਹਾਂ। ਅੱਗੇ ਹੋਰ ਵੀ ਬਣਾਉਣੀਆਂ ਫਿਲਮਾਂ ਤੇ ਹੋਰ ਵੀ ਬਣਾਉਣੀਆਂ। ਹਾਂ, ਅਸੀਂ ਵੀ ਇਸ ਚੀਜ਼ ਦੇ ਖਿਲਾਫ ਹਾਂ ਕਿ ਗੁਰੂ ਸਾਹਿਬਾਨ ਤੇ ਜਾਂ ਪੰਜ ਪਿਆਰਿਆਂ ਤੇ, ਚਾਰ ਸਾਹਿਬਜ਼ਾਦਿਆਂ ਤੇ, ਸ਼ਹੀਦਾਂ ਤੇ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਪਰ ਯੋਧਿਆਂ ਤੇ ਬਣਨੀਆਂ ਚਾਹੀਦੀਆਂ, ਜਿਹਦੇ ਕਰਕੇ ਸਾਡੇ ਬੱਚੇ ਪ੍ਰਾਊਡ ਕਰ ਸਕਣ।
ਅਸੀਂ ਤਾਂ ਆਪਣੇ ਆਪ ਨੂੰ ਸਫਲ ਮੰਨਾਂਗੇ ਜਦੋਂ ਸਾਡੇ ਬੱਚੇ ਸਾਨੂੰ ਕਹਿਣਗੇ ਕਿ ਅੱਜ ਮੈਨੂੰ 500 ਰੁਪਈਆ ਦਿਓ, ਮੈਂ ਆਪਣੇ ਦੋਸਤਾਂ ਨੂੰ ਫਿਲਮ ਵਿਖਾ ਕੇ ਲਿਆਉਣੀ ਹੈ।
ਕੀ ਬਾਤ ਹੈ।
ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵੀ ਗਲੈਡੀਏਟਰ ਨੇ, ਵੀ ਜੇ ਗਲੈਡੀਏਟਰ ਵੇਖੀਏ, ਟਰੋਏ ਵੇਖੀਏ, 300 ਵੇਖੀਏ, ਤਾਂ ਸਾਡੇ ਵੀ 300 ਵਰਗੇ ਵਾਰੀਅਰਸ ਨੇ। ਮਤਲਬ ਅਸੀਂ ਤਾਂ ਆਪਣੇ ਆਪ ਨੂੰ ਕਾਮਯਾਬ ਸਮਝਾਂਗੇ।
ਸੋ ਮੈਨੂੰ ਲੱਗਦਾ ਜਿਹੜੇ ਕਿਰਦਾਰ ਹੈ ਇੱਕ ਕਲਾਕਾਰ ਹੀ ਕਰ ਸਕਦਾ ਹੈ, ਇਹਦਾ ਵਿਰੋਧ ਕਰਨਾ ਬਹੁਤ ਹੀ ਫਿਰ ਵੀ ਗਲਤ ਗੱਲ ਹੈ, ਹੈ ਨਾ? ਜੇਕਰ ਆਪਾਂ ਸਿੱਖ ਜਥੇਬੰਦੀਆਂ ਜੋ ਵੀ ਕਰ ਰਹੀ ਹੈ, ਚਲੋ ਮੈਂ ਉਹਨਾਂ ਨੂੰ ਗਲਤ ਤਾਂ ਨਹੀਂ ਕਹਿੰਦੀ, ਬਟ ਕਿਰਦਾਰ ਪਲੇ ਤਾਂ ਇੱਕ ਐਕਟਰ ਹੀ ਕਰ ਸਕਦਾ ਹੈ, ਚਾਹੇ ਉਹਨੂੰ ਜਿਸ ਮਰਜ਼ੀ ਕਿਰਦਾਰ 'ਚ ਜਿਹੜਾ ਮਰਜ਼ੀ ਰੋਲ ਮਿਲੇ, ਚਾਹੇ ਉਹ ਸਿੱਖ ਇਤਿਹਾਸ ਨਾਲ ਜੁੜਿਆ ਮਿਲੇ ਜਾਂ ਕਾਮੇਡੀ ਦਾ ਮਿਲੇ, ਕੋਈ ਵੀ ਰੋਲ ਉਹਨੂੰ ਮਿਲਦਾ, ਪਰ ਉਹਨੂੰ ਉਹ ਬਖੂਬੀ ਨਿਭਾਉਣਾ ਪੈਂਦਾ।
ਹਾਂ, ਬਿਲਕੁਲ ਜੀ। ਦੇਖੋ, ਇੱਕ ਚਿਹਰਾ ਤੇ ਚਾਹੀਦਾ ਆ। ਜੇ ਅੱਜ ਸਿਨੇਮੇ ਦੇ ਵਿੱਚ ਆਡੀਅੰਸ ਆ ਰਹੀ ਆ, ਕੁਝ ਫਿਲਮਾਂ ਇਹੋ ਜਿਹੀਆਂ ਵੀ ਬਣੀਆਂ ਜਿਨ੍ਹਾਂ ਦੇ ਵਿੱਚ ਕੋਈ ਨੋਨ ਕਿਰਦਾਰ ਨਹੀਂ ਸੀਗਾ, ਉਹ ਫਿਲਮਾਂ ਤੇ ਮੈਨੂੰ ਲੱਗਦਾ ਫਸਟ ਡੇ ਵੀ ਓਪਨਿੰਗ ਨਹੀਂ ਲੱਗੀ ਹੈ ਨਾ ਕੁਝ ਹੈ। ਸੋ ਇਹ ਕੁਝ ਚਿਹਰੇ ਤੇ ਚਾਹੀਦੇ ਹੁੰਦੇ ਆ ਜਿਹੜੇ ਆਡੀਅੰਸ ਨੂੰ ਸਿਨੇਮੇ 'ਚ ਲੈ ਕੇ ਆਉਣ, ਹਨਾ? ਸੋ ਅਸੀਂ ਇਹ ਨਹੀਂ ਕਹਿੰਦੇ ਕਿ ਇਹ ਅਸੀਂ ਸਿਰਫ ਪ੍ਰਚਾਰ ਲਈ ਬਣਾਈ ਆ ਫਿਲਮ। ਠੀਕ ਹੈ, ਕਮਰਸ਼ੀਅਲ ਐਂਗਲ ਵੀ ਹਰ ਪਾਸੇ ਹੁੰਦਾ ਹੈ, ਹਨਾ? 20-22 ਕਰੋੜ ਦੀ ਫਿਲਮ ਬਣੀ ਹੈ, ਬਟ ਇਹ ਤੇ ਵੇਖੀਏ ਕਿ ਅੱਜ ਅਸੀਂ ਹਮੇਸ਼ਾ ਕਹਿੰਦੇ ਆ ਸਾਊਥ ਦੀਆਂ ਫਿਲਮਾਂ ਐਡਾ ਕਮਾਲ ਕਰ ਗਈਆਂ, ਸਾਊਥ ਦਾ ਐਕਸ਼ਨ ਕਿੱਡਾ ਕਮਾਲ ਕਰ ਗਿਆ, ਸਾਊਥ ਦੇ ਵਿੱਚ ਆਹ ਹੋ ਗਿਆ, ਬੰਬੇ 'ਚ ਆਹ ਹੋ ਗਿਆ, ਯਾਰ ਸਾਡੇ ਵਾਰੀਅਰਸ ਨੇ, ਸਾਡੇ ਯੋਧੇ ਨੇ, ਗੱਲ ਹਰ ਕੋਈ ਕਰਦਾ। ਪਰ ਜੇ ਅੱਜ ਕਿਸੇ ਨੇ ਇਨੀਸ਼ੀਏਟਿਵ ਲੈ ਕੇ ਫਿਲਮ ਬਣਾਈ ਹੈ ਤੇ ਅਸੀਂ ਸਪੋਰਟ ਕਰਨ ਦੀ ਬਜਾਏ ਵਿਰੋਧ ਕਰਦੇ ਹਾਂ, ਹਨਾ? ਇਹ ਕੌਣ ਨੇ? ਇਹ ਉਹ ਜਥੇਬੰਦੀਆਂ ਦਾ ਕਸੂਰ ਨਹੀਂ ਹੈ, ਇਹ ਪਿੱਛੇ ਕੋਈ ਪ੍ਰੋਪਗੈਂਡਾ ਹੋ ਰਿਹਾ। ਬਸ ਮੇਰੀ ਬੇਨਤੀ ਇਹ ਹੈ ਵੀ ਜੇ ਕਿਸੇ ਦੀ ਪਰਸਨਲ ਰੰਜਿਸ਼ ਜਾਂ ਕੁਝ ਵੀ ਹੈ, ਉਹਨਾਂ ਨੂੰ ਛੱਡ ਕੇ ਇਸ ਵੇਲੇ ਸਿਨੇਮੇ ਨੂੰ ਸਪੋਰਟ ਕਰਨੀ ਸੀ। ਸਾਡਾ ਸਿਨੇਮਾ ਹੋਰ ਵੱਡਾ ਹੋ ਗਿਆ। ਪਿੱਛੇ ਜੇ ਫਿਲਮਾਂ ਆਈਆਂ ਨੇ, ਬੜੀਆਂ ਵਧੀਆ ਫਿਲਮਾਂ ਆਈਆਂ। ਜੇ ਸਪਿਰਚੁਅਲਿਟੀ ਦੀ ਗੱਲ ਕਰੀਏ ਤੇ ਅਰਦਾਸ ਵਰਗੀਆਂ ਫਿਲਮਾਂ ਆਈਆਂ ਨੇ, ਮਸਤਾਨੇ ਵਰਗੀਆਂ ਆਈਆਂ ਨੇ, ਹਨਾ, ਮੌੜ ਵਰਗੀ ਫਿਲਮ ਆਈ ਹੈ। ਜੇ ਕਮਰਸ਼ੀਅਲ ਐਂਗਲ ਦੀ ਗੱਲ ਕਰੀਏ, ਬੜੀਆਂ ਫਿਲਮਾਂ ਆਈਆਂ, ਸੱਜਣ ਸਿੰਘ ਰੰਗਰੂਟ ਵਰਗੀ ਫਿਲਮ ਆਈ ਹੈ, ਸਰਦਾਰੀ ਤੇ ਸਰਦਾਰ ਜੀ ਫਿਲਮ ਆਈ, ਬੜੀ ਫਿਲਮਾਂ ਆਈਆਂ ਨੇ। ਇਹ ਇੱਕ ਡਿਫਰੈਂਟ ਫਿਲਮ ਹੈ, ਵਾਰ ਦੀ ਫਿਲਮ ਹੈ। ਮਤਲਬ ਤੁਹਾਨੂੰ ਐਕਸ਼ਨ ਦਾ ਬਿਲਕੁਲ ਡਿਫਰੈਂਟ ਹੀ ਸਵਾਦ ਆਊਗਾ ਫਿਲਮ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਕਿ ਯਾਰ ਇੱਕ ਸਿੰਘ ਲੜਿਆ, ਹਨਾ, ਉਹ ਗੱਲਾਂ ਵੀ ਉਦਾਂ ਦੀਆਂ ਨੇ ਫਿਲਮ ਦੇ ਵਿੱਚ।
ਕਿਉਂਕਿ ਸਿੱਖ ਯੋਧਿਆਂ ਬਾਰੇ ਕੁਝ ਕੁ ਲੋਕਾਂ ਨੂੰ ਜੇਕਰ ਅੱਜ ਦੀ ਗੱਲ ਕਰੀਏ, ਅੱਜ ਦੀ ਪਨੀਰੀ ਦੀ ਗੱਲ ਕਰੀਏ, ਸਿੱਖ ਯੋਧਿਆਂ ਬਾਰੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਹੈਗਾ।
ਪਤਾ ਹੀ ਨਹੀਂ ਹੈ। ਮੈਂ ਕਹਿੰਦੀ ਕਿਸੇ ਨੂੰ ਪੁੱਛ ਲਓ ਤੁਸੀਂ, ਪੰਜ ਮਿਸਲਾਂ ਦੇ ਨਾਂ ਨਹੀਂ ਪਤਾ, 12 ਮਿਸਲਾਂ ਦੇ ਨਾਂ ਨਹੀਂ ਪਤਾ ਹੋਣੇ ਕਿਸੇ ਨੂੰ, ਹਨਾ? ਸੋ ਇਸ ਕਰਕੇ ਮੇਰੀ ਬੇਨਤੀ, ਫਿਲਮ ਜ਼ਰੂਰ ਵੇਖਣ।